ਮੈਂ ਸਰਬਜੀਤ ਸਿੰਘ, ਤੁਸੀਂ ਦੇਖ ਰਹੇ ਜੇ Max twenty four Punjab news channel। ਜੇ ਗੱਲ ਕੀਤੀ ਵੀ ਹਲਕਾ ਖਡੂਰ ਸਾਹਿਬ ਦੀ, ਵੱਖ-ਵੱਖ ਜਿਹੜੇ ਉਮੀਦਵਾਰ ਨੇ, ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਮੇਰੇ ਨਾਲ ਤੁਸੀਂ ਦੇਖ ਸਕਦੇ ਜੇ ਕੈਂਡੀਡੇਟ ਜਿਹੜੇ ਨੇ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਤੁਸੀਂ ਚੋਣ ਪ੍ਰਚਾਰ ਜਿਹੜਾ ਕਰ ਰਹੇ ਨੇ, ਲੋਕਾਂ 'ਚ ਜਾ ਕੇ ਵਿਚਰ ਰਹੇ ਨੇ, ਕਿਸ ਮੁੱਦੇ ਨੂੰ ਲੈ ਕੇ ਜਿਹੜੀਆਂ ਵਾ ਤੁਸੀਂ ਜਾ ਕੇ ਲੋਕਾਂ 'ਚ ਵੋਟਾਂ ਮੰਗਦੇ ਜੇ। ਉਹਨਾਂ ਨੂੰ ਪੁੱਛਾਂਗੇ ਕਿ ਤੁਹਾਡੀ ਪਾਰਟੀ ਦਾ ਕੀ ਨਾਮ ਹੈ, ਕੀ ਜਿਹੜਾ ਵਾ ਤੁਹਾਡਾ ਜਿਹੜਾ ਪਾਰਟੀ ਦਾ ਚੋਣ ਨਿਸ਼ਾਨ ਹੈ, ਲੋਕਾਂ ਨਾਲ ਜਿਹੜੀ ਜਾ ਕੇ ਵਿਚਰਦੇ ਜੇ, ਕਿਹੜੇ ਮੁੱਦੇ ਤੇ ਲੈ ਕੇ ਜਿਹੜਾ ਵਾ ਲੋਕਾਂ ਨਾਲ ਗੱਲਬਾਤ ਕੀਤੀ ਗਈ ਜੀ। ਕੀ ਨਾਮ ਜੀ ਤੁਹਾਡਾ?
ਮੇਰਾ ਨਵੀਨ ਕੁਮਾਰ ਸ਼ਰਮਾ, ਕ੍ਰਾਂਤੀਕਾਰੀ ਨਵੀਨ ਆਜ਼ਾਦ।
ਅੱਛਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਵੋਟਾਂ 'ਚ ਖੜੇ ਹੋਏ ਜੇ, ਐਮਪੀ ਦੀ ਇਲੈਕਸ਼ਨ ਲੜ ਰਹੇ ਜੇ, ਕੀ ਲੈ ਕਿਸ ਮੁੱਦੇ ਨੂੰ ਲੈ ਕੇ ਲੋਕਾਂ ਜਿਹੜੀਆਂ ਵੋਟਾਂ ਮੰਗਦੇ?
ਅਸੀਂ ਬੇਰੋਜ਼ਗਾਰੀ ਸਭ ਤੋਂ ਬੜਾ ਮੁੱਦਾ ਇਸ ਟਾਈਮ ਹਿੰਦੁਸਤਾਨ ਪਰ ਪੂਰੇ ਪੰਜਾਬ ਦੇ ਵਿੱਚ ਇੱਕੋ ਹੀ ਹੈ, ਬੇਰੋਜ਼ਗਾਰੀ। ਔਰ ਖਡੂਰ ਸਾਹਿਬ ਦੇ ਹਲ- ਹਲਕੇ ਵਿੱਚ ਨਾ ਬੇਰੋਜ਼ਗਾਰੀ ਦੀ ਅਤੀ ਹੋ ਚੁੱਕੀ ਹੈ। ਇੱਥੇ ਦੇ ਜਿਹੜੇ ਨਿਆਣੇ ਹੈ, ਬੱਚੇ ਹੈ, ਉਹ ਸਾਰੇ ਦੂਜੇ ਪ੍ਰਦੇਸ਼ਾਂ ਵਿੱਚ ਜਾ ਕੇ ਰੋਜ਼ਗਾਰ ਵਾਸਤੇ ਜਾਂਦੇ ਨੇ, ਲੇਕਿਨ ਉਹਨਾਂ ਨੂੰ ਵੀ ਉੱਥੇ ਦਿਹਾੜੀ ਮਿਲਦੀ ਨਹੀਂ ਹੈ ਪੂਰੀ।
ਜੇਕਰ ਗੱਲ ਕੀਤੀ ਜਾਵੇ ਨਸ਼ੇ ਦਾ ਦੌਰ, ਜਿਵੇਂ ਪੰਜਾਬ ਦੇ ਵਿੱਚ ਕਾਫੀ ਜਿਹੜਾ ਵਾ ਨਸ਼ੇ ਦਾ ਦੌਰ ਕਾਫੀ ਹੈਗਾ, ਜਿਹੜਾ ਲੋਕ ਜਿਹੜੀਆਂ ਵਾ ਅੱਜ ਕੱਲ ਸਾਡੀ ਚੈਨਲ ਤੇ ਖਬਰ ਵੀ ਲੱਗੀ ਜਿੱਥੇ ਕਿ ਲੋ- ਅਹ ਜਿਹੜੇ ਆ ਨਸ਼ੇ ਦਾ ਦੌਰ ਇੰਨਾ ਕੁ ਜ਼ਿਆਦਾ ਹੈ, ਜਿਹੜੀਆਂ ਬੀਬੀਆਂ ਜਿਹੜੀਆਂ ਆਪਣੇ ਬੱਚਿਆਂ ਨੂੰ ਖੋਈ ਜਾ ਰਹੀਆਂ। ਤੁਸੀਂ ਕਿਸ ਮੁੱਦੇ ਨੂੰ ਲੈ ਕੇ ਜਿਹੜਾ ਨਸ਼ੇ ਦੇ ਵਿਰੁੱਧ ਵੀ ਜਿਹੜਾ ਗੱਲਬਾਤ ਕਰਦੇ ਲੋਕਾਂ ਨੂੰ?
ਨਸ਼ਾ ਸਭ ਤੋਂ ਬੜੀ ਬੇਰੋਜ਼ਗਾਰੀ ਵੱਲੋਂ ਹੀ, ਅਗਰ ਬੇਰੋਜ਼ਗਾਰੀ ਹੈ ਤਾਂ ਨਸ਼ਾ ਵਧੂਗਾ। ਜਬ ਤੱਕ ਬੱਚੇ ਨੂੰ ਰੋਜ਼ਗਾਰ ਨਹੀਂ ਮਿਲੂਗਾ, ਉਹ ਆਪਣੇ ਕੰਮ ਧੰਦੇ ਤੇ ਨਹੀਂ ਲੱਗੂਗਾ, ਨਿਕਮ ਖਾਲੀ ਰਹੂਗਾ ਤਾਂ ਫਿਰ ਲੋ- ਨਸ਼ੇ ਵੱਲ ਹੀ ਜਾਊਗਾ। ਅਗਰ ਉਹਨੂੰ ਰੋਜ਼ਗਾਰ ਮਿਲ ਗਿਆ ਤਾਂ ਆਪਣਾ ਕੰਮ ਸਵੇਰ ਤੋਂ ਜਾ ਕੇ ਸ਼ਾਮ ਤੱਕ ਆਪਣਾ ਕੰਮ ਧੰਦਾ ਕਰੇਗਾ, ਘਰ ਆ ਸ਼ਾਮ ਨੂੰ ਘਰ ਆਊਗਾ, ਤਾਂ ਫਿਰ ਨਸ਼ੇ ਵੱਲ ਧਿਆਨ ਨਹੀਂ ਜਾਊਗਾ ਉਹਦਾ। ਅਗਰ ਖਾਲੀ ਰਹੂਗਾ, ਘਰ ਦੇ ਤਾਨੇ ਮਿਹਣੇ ਸੁਣ ਸੁਣ ਕੇ ਅਗਲਾ ਪਰੇਸ਼ਾਨ ਹੋ ਕੇ ਨਸ਼ੇ ਵੱਲ ਹੀ ਤੁਰਦਾ ਹੈ। ਤਾਂ ਅਸੀਂ ਸਾਡਾ ਮੁੱਦਾ ਇਹੀ ਹੈ ਕਿ ਪਿੰਡ ਪਿੰਡ ਰੋਜ਼ਗਾਰ ਦਿੱਤਾ ਜਾਵੇ, ਹਰ ਪਿੰਡ ਦੇ ਵਿੱਚ ਇੱਕ ਰੋਜ਼ਗਾਰ ਦੀ ਫੈਕਟਰੀ ਲਗਾਈ ਜਾਵੇ, ਇੱਕ ਪਲਾਂਟ ਲਗਾਇਆ ਜਾਵੇ ਕਿ ਬੱਚੇ ਨੂੰ ਉੱਥੇ ਹੀ ਰੋਜ਼ਗਾਰ ਮਿਲੇ, ਪਿੰਡ ਦੇ ਬੱਚੇ ਨੂੰ। ਉੱਥੇ ਪਿੰਡ ਦਾ ਵੀ ਉਹ ਅ, ਜਿਹੜਾ ਪਿੰਡ ਹੈ, ਜਬ ਪਿੰਡ ਦੇ ਵਿੱਚ ਕੋਈ ਪਲਾਂਟ लगा दिया जाए। देखिए, हम हम बचपन से लेके, बच्चे के पैदा होने से लेके बूढ़- एक बुढ़ापे तक आदमी लाखों तरह की चीज़ें भी यूज करता है। अगर उनमें से एक चीज़ भी कोई पकड़ ली जावे और वो उस चीज़ को एक एक ਪਿੰਡ ਦੇ ਵਿੱਚ बनाया जावे कि पूरे हिंदुस्तान में वो चीज़ मार्केटिंग हो, तो उस ਪਿੰਡ की भी तरक्की होगी, उस फैक्ट्री की भी तरक्की होगी, ਪਿੰਡ संपन्न बनेगा, परिवार संपन्न होंगे, ਕਿਸੇ ਵੱਲ ਨਸ਼ੇ ਵੱਲ ਧਿਆਨ ਹੀ ਨਹੀਂ ਜਾਊਗਾ।
ਜੀ।
ਦੇਖੋ, ਆ ਤੁਸੀਂ ਮੈਨੂੰ ਇੱਕ ਗੱਲ ਦੱਸੋ, ਬਿਜਲੀ ਫਰੀ ਦੀ ਗੱਲ ਕੀਤੀ ਸੀ, क्या ਬਿਜਲੀ ਫਰੀ ਮਿਲ ਰਹੀ? ਠੀਕ ਹੈ, ਬਿਜਲੀ ਫਰੀ ਦਿੱਤੀ ਹੈ, ਲੇਕਿਨ कहीं ना कहीं तो, तो उसकी भरपाई होनी है ना। बिजली तो उतनी बन रही है, या तो ਬਿਜਲੀ ਦੀ ਪੈਦਾ- ਪੈਦਾਵਾਰ ਜਿਹੜੀ ਹੈ ਉਹ बढ़ाई ਜਾਂਦੀ, ਫਿਰ ਬਿਜਲੀ ਫਰੀ ਦੀ ਜਾਂਦੀ, ਫਿਰ ਤਾਂ ਠੀਕ ਸੀ। ਲੇਕਿਨ ਅਗਰ ਬਿਜਲੀ ਪੈਦਾ ਜ਼ਿਆਦਾ ਨਹੀਂ ਹੋ ਰਹੀ ਹੈ ਔਰ ਉਸੀ ਬਿਜਲੀ ਨੂੰ ਬ- ਸਾਡੇ ਤੋਂ ਦੂਜੇ ਪਾਸੇ ਤੋਂ ਪੈਸਾ ਲੈ ਕੇ ਬਿਜਲੀ ਵਾਲੋਂ ਨੂੰ ਦਿੱਤਾ ਜਾ ਰਿਹਾ, ਤਾਂ ਉਹ ਗਲਤ ਹੈ। ਜਾਂ ਤਾਂ ਜਗ੍ਹਾ ਜਗ੍ਹਾ ਪਲਾਂਟ, ਸੋਲਰ ਪਲਾਂਟ ਲਗਾਏ ਜਾਂਦੇ, ਬਿਜਲੀ ਜ਼ਿਆਦਾ ਪੈਦਾਵਾਰ ਹੁੰਦੀ, ਫਿਰ ਬਿਜਲੀ ਦਿੰਦੇ, ਚੰਗਾ ਸੀ।
ਦੂਜੀ ਗੱਲ ਰਹੀ ਨਸ਼ੇ ਦੀ ਜਾਂ ਦੂਜੀ ਪਾਰਟੀਆਂ ਦੀ, ਜਦ ਤੋਂ ਆਮ ਆਦਮੀ ਪਾਰਟੀ ਆਈ ਹੈ, ਗਲੀ ਗਲੀ ਦੇ ਨੁੱਕੜ ਤੇ ਨਸ਼ਾ ਵਿਕ ਰਿਹਾ ਹੈ ਔਰ ਵੇਚਣ ਵਾਲੇ ਵੀ ਇਹਨਾਂ ਦੇ ਆਪਣੇ ਹੀ ਨੇ, ਐਮਐਲਏ ਦੇ ਰਿਸ਼ਤੇਦਾਰ ਜਿਹੜੇ ਆ ਵੇ ਹੀ ਨਸ਼ਾ ਵੇਚ ਰਹੇ ਨੇ। ਨਸ਼ਾ ਇੱਕ ਸਾਡੀ ਜਿਹੜੀ ਆਗਾਮੀ ਆਨੇ ਵਾਲੀ ਸਾਡੀ ਨਸਲ ਹੈ ਨਾ, ਉਹਨੂੰ ਤਬਾਹ ਕਰ ਰਹੀ ਆ। ਇਹਨੂੰ ਬਿਲਕੁਲ ਖਤਮ ਕਰ ਦੇਣਾ ਚਾਹੀਦਾ। ਅਗਰ ਅਸੀਂ ਬੰਦੇ, ਮੈਂ ਵਾਅਦਾ ਕਰਦਾ, ਮੈਂ ਆਪਣੇ ਹਲਕੇ ਦੇ ਪੂਰੇ ਪਿੰਡਾਂ ਦੇ ਵਿੱਚ ਇੱਕ ਇੱਕ ਪਲਾਂਟ ਲਗਾਵਾਂਗਾ, ਇੱਕ ਇੱਕ ਪਲਾਂਟ ਹਰ ਇੱਕ ਪਿੰਡ ਵਿੱਚ, ਔਰ ਹਰ ਇੱਕ ਨੂੰ ਉੱਥੇ ਦਾ ਉੱਥੇ ਹੀ ਰੋਜ਼ਗਾਰ ਮਿਲੂਗਾ। ਕਿਸੇ ਵੀ ਪਿੰਡ ਦੇ ਬੱਚੇ ਨੂੰ ਬਾਹਰ ਜਾ ਕੇ ਕੰਮ ਕਰਨ ਦੀ ਲੋੜ ਨਹੀਂ ਪੈਣੀ। ਅਸੀਂ ਇਹ ਕਰਾ- ਅਸੀਂ ਕ੍ਰਾਂਤੀਕਾਰੀ ਹਾਂ। ਭਗਤ ਸਿੰਘ ਨੂੰ ਚੱਕੇ ਅਸੀਂ ਤੀਹ ਸਾਲ ਪਹਿਲੇ ਤੋਂ ਤੁਰੇ ਹੋਏ ਹਾਂ। ਅੱਜ ਮੈਂ ਤੀਹ ਸਾਲ ਤੋਂ ਆਪਣੇ ਨਾਂ ਦੇ ਅੱਗੇ ਕ੍ਰਾਂਤੀਕਾਰੀ ਲਿਖਦਾ ਆ ਰਿਹਾ, ਕ੍ਰਾਂਤੀਕਾਰੀ ਨਵੀਨ ਆਜ਼ਾਦ। ਅਗਰ ਅੱਜ ਹਿੰਦੁਸਤਾਨ ਦੇ ਵਿੱਚ ਕ੍ਰਾਂਤੀਕਾਰੀ ਕੋਈ ਆਪਣੇ ਆਪ ਨੂੰ ਕਹਿੰਦਾ ਹੈ ਤਾਂ ਇਹ ਪਹਿਲੀ ਗੱਲ ਤਾਂ ਇਹ ਹੈ, ਉਹ ਕੋਈ ਗਲਤ ਕੰਮ ਨਹੀਂ ਕਰਦਾ, ਨਾ ਝੂਠ ਬੋਲੂਗਾ, ਕੋਈ ਜਹਾਜ਼ਾਂ 'ਚ ਬੈਠ ਕੇ ਨਸ਼ਾ ਕਰਕੇ ਕੋਈ ਪੁੱਠੀ ਸਿੱਧੀ ਗੱਲਾਂ ਨਹੀਂ ਕਰੂਗਾ ਜਾਂ ਨਸ਼ਾ ਦੇਸ਼ ਮੇਂ ਨਸ਼ਾ ਨਹੀਂ ਵਿਕਵਾਊਗਾ। ਮੈਂ ਇਸ ਚੀਜ਼ ਦਾ ਵਾਅਦਾ ਕਰਦਾ, ਮੈਂ ਕ੍ਰਾਂਤੀਕਾਰੀਆਂ ਦੇ ਕਦਮੋਂ ਤੇ ਚਲਾ ਹਾਂ, ਉਹਨਾਂ ਦੇ ਪੂਰੇ ਹਿੰਦੁਸਤਾਨ ਨੂੰ ਇੱਕ ਕਰਨ ਦੀ ਕੋਸ਼ਿਸ਼ ਕਰਾਂਗਾ, ਹਿੰਦੁਸਤਾਨ ਨੂੰ ਉੱਪਰ ਲੈ ਜਾਣ ਦੀ ਕੋਸ਼ਿਸ਼ ਕਰਾਂਗਾ।
ਜੇ ਗੱਲ ਕੀਤੀ ਜਾਵੇ, ਕਿਸਾਨ ਜਿਹੜੇ ਨੇ ਦਿੱਲੀ ਦੀ ਬਰੋਹਾਂ ਤੇ ਬੈਠੇ ਹੋਏ ਨੇ, ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਵਾ ਕਾਫੀ ਜਿਹੜਾ ਸੰਘਰਸ਼ ਕਰ ਰਹੇ ਨੇ, ਤੁਹਾਡੇ ਵੱਲੋਂ ਕੀ ਆ? ਜਿੱਦਾਂ ਕਿ ਮੋਦੀ ਦੀ ਸਰਕਾਰ ਜਿਹੜੀ ਆ, ਜਿਹੜੀ ਕੇਂਦਰ ਦੀ ਸਰਕਾਰ ਉਹਨਾਂ ਦੀ ਕਹਿਣਾ ਨਹੀਂ ਮੰਨਦੀ, ਤੁਹਾਡੇ ਵੱਲੋਂ ਕੀ ਸਮਰਥਕ ਹੋਏਗਾ ਉਹਨਾਂ ਨੂੰ?
ਦੇਖੋ ਜੀ, ਇਹ ਗੱਲ ਜਿਹੜੀ ਨੇ ਬੜੀ ਸੋਚਣ ਵਾਲੀ ਗੱਲ ਹੈ। ਭਾਰਤ ਸਰਕਾਰ ਜਿਹੜੀ ਹੈ, ਸੈਂਟਰ ਗਵਰਨਮੈਂਟ ਜਿਹੜੀ ਹੈ, ਉਹਦਾ ਕੰਮ ਹੈ ਲਾਅ ਬਣਾਉਣਾ ਔਰ ਸਟੇਟ ਗਵਰਨਮੈਂਟ ਦਾ ਕੰਮ ਹੈ ਉਸੇ ਲਾਗੂ ਕਰਨਾ। ਅਗਰ ਸਾਡੇ ਪੰਜਾਬ ਦੇ ਵਿੱਚ ਸੈਂਟਰ ਗਵਰਨਮੈਂਟ ਨੇ ਕੋਈ ਕਾਨੂੰਨ ਲਾਗੂ ਕੀਤਾ ਔਰ ਸਾਡੀ ਸਟੇਟ ਗਵਰਨਮੈਂਟ ਚਾਹੁੰਦੀ ਬਈ ਸਾਡੇ ਜਿਹੜੇ ਕਿਸਾਨ ਹੈ ਉਹਨਾਂ ਦੀ ਸਾਥ ਗਲਤ ਨਾ ਹੋ, ਤਾਂ ਸਿਰਫ ਇੱਕ ਲਾਈਨ ਦਾ ਲਾਅ ਬਣਾ ਕੇ ਕਿ ਬਈ ਜਿਹੜਾ ਕਾਨੂੰਨ ਬਣਿਆ ਹੈ, ਇਸਮੇਂ ਪੰਜਾਬ ਦੇ ਜਿਹੜੇ ਕਿਸਾਨ ਹੈ ਉਹਨਾਂ ਦੇ ਨਾਲ ਕੋਈ ਵੀ ਬਦਸਲੂਕੀ ਨਹੀਂ ਹੋਗੀ, ਉਹਨਾਂ ਦੀ ਜ਼ਮੀਨਾਂ ਤੇ ਕੋਈ ਵੀ ਗਲਤ ਕੰਮ ਨਹੀਂ ਹੋਗਾ, ਇਸ ਤਰ੍ਹਾਂ ਦਾ ਇੱਕ ਕਾਨੂੰਨ ਬਣਾਤਾ ਜਾਵੇ ਤਾਂ ਇਹ ਸਾਰੇ ਮੁੱਦੇ ਖਤਮ ਨੇ।
ਇਹਨਾਂ ਕਿਹਾ ਹੈ ਕਿ ਇੱਕ ਜਿਹੜੀ ਆ ਲੋਕਾਂ ਦੀ ਆਵਾਜ਼ ਜਿਹੜੀ ਬੁਲੰਦ ਕਰਾਂਗੇ ਅਸੀਂ ਕੇਂਦਰ ਦੇ ਵਿੱਚ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।